ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਜਮਾਤ 9ਵੀਂ ਹਿਸਾਬ ਦਾ ਅੱਜ ਦੀ ਵੀਡੀਓ ਵਿੱਚ ਲੈ ਕੇ ਆ ਚੁੱਕੇ ਹਾਂ One shot ਚੈਪਟਰ ਨੰਬਰ 1 ਦਾ। ਤਾਂ ਸਟੂਡੈਂਟਸ ਦੀ ਬਹੁਤ ਜ਼ਿਆਦਾ ਮੰਗ ਸੀ ਕਿ ਸਰ ਕਲਾਸ 9th ਦਾ ਵੀ ਲੈ ਕੇ ਆਇਆ ਜਾਵੇ, ਤਾਂ ਇਸੇ ਦੇ ਕਰਕੇ ਅਸੀਂ Chapter-1 ਦੀ ਤਿਆਰੀ ਅੱਜ ਤੋਂ ਸ਼ੁਰੂ ਕਰ ਰਹੇ ਹਾਂ। ਇਸੇ ਤਰ੍ਹਾਂ ਆਪਾਂ ਹੋਰ ਚੈਪਟਰਾਂ ਦੀ ਤਿਆਰੀ ਵੀ ਕਰਦੇ ਰਹਾਂਗੇ। ਤਾਂ ਦੇਖੋ ਪਿਆਰੇ ਬੱਚਿਓ, ਹੋਰ ਯੂਟਿਊਬਰ ਵੀ ਤੁਸੀਂ ਸਭ ਨੂੰ ਕਰਾਉਣਗੇ ਕਿ ਅਸੀਂ ਸਰ ਤੁਹਾਨੂੰ ਇੰਪੋਰਟੈਂਟ ਕੁਐਸਚਨ ਕਰਵਾ ਦੇਣਾ, ਇਹ ਕਰਾ ਦੇਣਾ, ਬਟ ਜਿਸ ਤਰ੍ਹਾਂ ਮੈਂ ਕਰਾਉਣਾ, ਮੈਂ ਇਹ ਨਹੀਂ ਦੇਖਦਾ ਕਿ ਇਹ ਇੰਪੋਰਟੈਂਟ ਕੁਐਸਚਨ ਨੇ। ਇੰਪੋਰਟੈਂਟ ਕੁਐਸਚਨ ਹੈ ਜੋ ਅੱਜ ਦੀ ਵੀਡੀਓ ਵਿੱਚ ਕਰਵਾ ਰਿਹਾ, ਉਹ ਇੰਪੋਰਟੈਂਟ ਕੁਐਸਚਨ ਨੇ, ਪਰ ਗੱਲ ਇਹ ਹੈ ਕਿ ਮੈਂ ਇਸ ਹਿਸਾਬ ਨਾਲ ਤੁਸੀਂ ਸਭ ਨੂੰ ਕਰਵਾਉਣਾ ਚਾਹੁੰਦਾ ਹਾਂ ਕਿ ਤੁਸੀਂ ਸਭ ਦੇ ਅੰਦਰ ਜੋ ਚੀਜ਼ ਜਾਵੇ ਉਹ ਹੋਵੇ ਕੰਸੈਪਟ। ਦੇਖੋ, ਇੰਗਲਿਸ਼ ਅਤੇ ਪੰਜਾਬੀ ਦੋਨੋਂ ਜੋ ਸਟੂਡੈਂਟਸ ਹੋਣਗੇ ਉਹਨਾਂ ਨੂੰ ਮੈਂ ਅੱਜ ਦੀ ਵੀਡੀਓ ਵਿੱਚ ਹੈਲਪ ਕਰਨ ਵਾਲਾ ਹਾਂ, ਕੰਸੈਪਟ ਤੁਸੀਂ ਸਭ ਨੂੰ ਸਮਝਾਉਣ ਵਾਲਾ ਹਾਂ। ਮੇਨ ਗੱਲ ਆਪਣੀ ਇਹ ਰਹਿਣ ਵਾਲੀ ਹੈ। ਹੁਣ ਦੇਖੋ, ਸਭ ਤੋਂ ਪਹਿਲਾਂ whole number, natural number, rational number. ਇਸ ਚੈਪਟਰ ਦੀ ਮੈਨੇ ਪਹਿਲਾਂ ਵੀਡੀਓ ਪੂਰੀ ਪਾਈ ਹੋਈ ਹੈ, ਮੈਨੂੰ ਜਿੰਨੇ ਯਾਦ ਹੈ ਸ਼ਾਇਦ, ਜਾਂ ਜੇ ਨਹੀਂ ਵੀ ਪਾਈ ਹੋਈ ਤਾਂ ਥੋੜਾ ਮੋਟਾ ਅੱਜ ਦੀ ਵੀਡੀਓ ਵਿੱਚ ਦੱਸ ਦਿੰਦੇ ਹਾਂ। ਸ਼ੁਰੂ ਆਪਾਂ ਕਰਦੇ ਹਾਂ। ਤਾਂ ਦੇਖੋ, ਥੋੜੀ ਜਿਹੀ ਇੰਟਰੋਡਕਸ਼ਨ ਦਊਂਗਾ ਸਭ ਤੋਂ ਪਹਿਲਾਂ ਤਾਂ। ਹਾਂਜੀ, ਪਹਿਲਾਂ ਹੁੰਦੇ ਨੇ ਆਪਣੇ ਹੋਲ ਨੰਬਰ, ਪਹਿਲਾਂ ਤਾਂ ਹੁੰਦੇ ਨੇ ਨੈਚੁਰਲ ਨੰਬਰ, ਜਿਸ ਨੂੰ ਆਪਾਂ ਪੰਜਾਬੀ ਵਿੱਚ ਕੀ ਕਹਿੰਦੇ ਆ? ਪ੍ਰਕਿਰਤਿਕ ਸੰਖਿਆ। ਕੀ ਕਹਿੰਦੇ ਹਾਂ? ਪ੍ਰਕਿਰਤਿਕ ਸੰਖਿਆ। ਵੈਸੇ ਪਿਆਰੇ ਬੱਚਿਓ, ਜੇ ਆਪਾਂ, ਹਾਂਜੀ, ਟਾਈਮ ਜ਼ਿਆਦਾ ਲੱਗ ਜਾਵੇਗਾ, ਇਹ ਵੀਡੀਓ ਲੰਬੀ ਹੋ ਜਾਵੇਗੀ। ਤੁਸੀਂ ਇੱਕ ਕੰਮ ਕਰੋ, ਜੇ ਇਹ ਸਾਰੇ ਸਮਝਣਾ ਚਾਹੁੰਦੇ ਹੋ ਤਾਂ ਮੇਰਾ ਜਿਹੜਾ ਦੂਜਾ ਚੈਨਲ ਹੈ CBSE first to 8th guide, CBSE first to 8th guide, about section 'ਚ ਜਾ ਕੇ ਦੇਖ ਸਕਦੇ ਹੋ। ਅਬਾਊਟ ਸੈਕਸ਼ਨ 'ਚ ਤਾਂ ਉੱਥੇ ਜਾ ਕੇ ਮੈਨੇ 2-3 ਦਿਨ ਪਹਿਲਾਂ ਚੈਪਟਰ ਨੰਬਰ 1 Class 8th ਦੀ ਪਾਈ ਹੈ ਮੈਨੇ ਵੀਡੀਓ ਇੰਟਰੋਡਕਸ਼ਨ ਦੀ। ਬਸ ਤੁਸੀਂ ਉਸ ਵਿੱਚ ਇਹ ਕੰਸੈਪਟ ਸਮਝ ਕੇ ਆਉਂਦੇ, natural number, whole number, rational number, ਜੇ ਤੁਸੀਂ ਸਭ ਨੂੰ ਨਹੀਂ ਆਉਂਦੇ। ਹੁਣ ਆਪਾਂ ਉਮੀਦ ਕਰਦਾ ਹੁਣ ਤੱਕ ਤੁਸੀਂ ਸਭ ਨੂੰ ਉਹ ਚੀਜ਼ਾਂ ਆਉਂਦੀਆਂ ਹੋਣਗੀਆਂ। ਜੇ ਪਹਿਲਾਂ ਤੋਂ ਆਉਂਦੀਆਂ ਨੇ ਤਾਂ ਅੱਛੀ ਗੱਲ ਹੈ, ਜੇ ਨਹੀਂ ਆਉਂਦੀਆਂ ਤਾਂ ਉਹ ਵੀਡੀਓ ਦੇਖ ਲਵੋ। ਚਲੋ, ਹੁਣ ਚੈਪਟਰ ਨੰਬਰ 1 ਸੰਖਿਆ ਪ੍ਰਣਾਲੀ, ਇਸੇ ਤਰ੍ਹਾਂ ਹੋਰ ਚੈਪਟਰਾਂ ਦੀ ਵੀ ਵੀਡੀਓ ਪੱਕਾ ਆਉਣ ਵਾਲੀ ਹੈ। ਤਾਂ ਚਲੋ, can we write 0 in the P over Q form? P over Q form ਕਿਹੜੀ ਹੁੰਦੀ ਹੈ? ਰੇਸ਼ਨਲ ਨੰਬਰ ਫਾਰਮ। ਕਿਹੜੀ ਹੁੰਦੀ ਹੈ? Rational number form. ਇਹ ਉਸ ਵੀਡੀਓ ਵਿੱਚ ਵੀ ਮੈਨੂੰ ਤੁਸੀਂ ਸਭ ਨੂੰ ਦੱਸਿਆ ਤੇ ਹੁਣ ਤੱਕ ਤੁਸੀਂ ਸਭ ਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਇਹ ਪਿਛਲੀ ਕਲਾਸਾਂ ਵਿੱਚ ਆ ਚੁੱਕਿਆ ਹੈ। ਦੇਖੋ, 0 ਨੂੰ ਆਪਾਂ ਨੇ ਲਿਖਣਾ ਹੈ p upon q form ਵਿੱਚ, 0 ਨੂੰ ਲਿਖਣਾ ਹੈ p upon q form ਵਿੱਚ। ਦੇਖੋ, ਮੰਨ ਲੈਂਦੇ ਕੰਸੈਪਟ ਦੇ ਨਾਲ, ਜੇ ਕੋਈ ਨੰਬਰ 2 ਲਿਖਿਆ ਹੋਵੇ ਉਸ ਨੂੰ ਆਪਾਂ ਕਿਸ ਤਰ੍ਹਾਂ ਲਿਖਦੇ ਹਾਂ? 2/1। ਤਾਂ ਜੇ ਹੁਣ ਇੱਥੇ 0 ਲਿਖਿਆ ਹੋਇਆ ਤਾਂ ਇਹ ਕੀ ਹੋ ਜਾਵੇਗਾ? 0/1। ਪਰ ਕਈ ਸਟੂਡੈਂਟ ਕਹਿਣਗੇ ਸਰ ਇਹ ਤਾਂ ਨੰਬਰ ਹੀ ਨਹੀਂ ਹੋ ਸਕਦਾ, ਕਿਉਂਕਿ ਸਾਨੂੰ ਕੀ ਪੜ੍ਹਾਇਆ ਗਿਆ ਸੀ? Q is not equal to 0। But ਬੇਟੇ, Q ਤਾਂ ਨੀਚੇ ਵਾਲਾ ਨੰਬਰ ਹੁੰਦਾ, ਇੱਥੇ ਤਾਂ ਜੋ ਨੀਚੇ ਵਾਲਾ ਨੰਬਰ ਹੈ ਉਹ 0 ਦੇ ਇਕੁਅਲ ਨਹੀਂ ਹੋ ਸਕਦਾ, ਯਾਨੀ ਜੋ Q ਹੈ, ਸੌਰੀ, ਜੋ Q ਹੈ ਉਹ 0 ਦੇ ਇਕੁਅਲ ਨਹੀਂ ਹੋ ਸਕਦਾ।
ਤਾਂ ਦੇਖੋ, ਉਹ 0 ਦੇ ਇਕੁਅਲ ਨਹੀਂ ਹੋ ਸਕਦਾ, ਬਟ p ਤਾਂ ਹੋ ਸਕਦਾ। P ਤਾਂ ਇੰਟੀਜਰ ਹੀ ਹੈ, ਇੰਟੀਜਰ ਦੇ ਵਿੱਚ ਇਹ ਸਾਰੇ ਨੰਬਰ ਆਉਂਦੇ ਨੇ। ਉਸ ਵੀਡੀਓ ਦੇ ਵਿੱਚ ਮੈਨੂੰ ਤਾਂ ਸਭ ਨੂੰ ਸਮਝਾਇਆ ਹੈ ਇਹ। ਤਾਂ ਦੇਖੋ ਕੀ ਆ ਜਾਵੇਗਾ ਇਸ ਦਾ ਉੱਤਰ। ਫਸਟ ਦਾ ਆਵੇਗਾ 0/1, ਯੈਸ। ਪਹਿਲਾਂ ਤਾਂ ਲਿਖ ਦਿਓ ਯੈਸ ਅਤੇ ਫਿਰ ਲਿਖ ਕੇ ਦਿਖਾ ਦਿਓ 0/1, ਪੰਜਾਬੀ ਵਿੱਚ ਹਾਂ ਅਤੇ 0/1। ਚਲੋ, ਤਾਂ is every irrational number a real number? ਹਰ ਇੱਕ ਅਪਰਿਮੇय ਸੰਖਿਆ ਇੱਕ ਵਾਸਤਵਿਕ ਸੰਖਿਆ ਹੁੰਦੀ ਹੈ। ਹੁਣ ਸਮਝੋ ਪਿਆਰੇ ਬੱਚਿਓ, ਵਾਸਤਵਿਕ ਸੰਖਿਆ, ਪਹਿਲਾਂ ਤਾਂ ਆਪਾਂ ਵਾਸਤਵਿਕ ਸੰਖਿਆ ਲੈਂਦੇ ਹਾਂ। ਤਾਂ ਦੇਖੋ, ਆਹ ਹੈ ਆਪਣੀ ਵਾਸਤਵਿਕ ਸੰਖਿਆ, ਇਸ ਨੂੰ ਆਪਾਂ ਕਹਿੰਦੇ ਹਾਂ ਰੀਅਲ ਨੰਬਰ। ਕੀ ਕਹਿੰਦੇ ਹਾਂ? Real number. ਅਤੇ ਪੰਜਾਬੀ ਵਿੱਚ ਕੀ ਕਹਿੰਦੇ ਹਾਂ? ਵਾਸਤਵਿਕ। ਵਾਸਤਵਿਕ, ਬਸ ਇੰਨਾ ਕੁ ਲਿਖ ਲੈਂਦੇ ਹਾਂ, ਵਾਸਤਵਿਕ ਅਤੇ ਰੀਅਲ ਨੰਬਰ ਇਹ ਹੋ ਗਏ ਆਪਣੇ। ਹੁਣ ਇਹ ਇੱਕੋ ਹੀ ਚੀਜ਼ ਹੈ, ਇਹ ਦੋਨੋਂ ਇੱਕੋ ਚੀਜ਼ ਨੇ। ਹੁਣ ਇਸ ਦੇ ਵਿੱਚ ਦੋ ਆ ਜਾਂਦੇ ਨੇ, ਦੋ ਕੈਟੇਗਰੀ ਆਉਂਦੀਆਂ ਨੇ। ਪਹਿਲੀ ਕੈਟੇਗਰੀ ਹੈ ਰੇਸ਼ਨਲ ਨੰਬਰਸ। ਕਿਹੜੀ ਕੈਟੇਗਰੀ ਹੈ? Rational numbers. ਦੂਜੀ ਕੈਟੇਗਰੀ ਹੈ ਇਰਰੇਸ਼ਨਲ ਨੰਬਰ, ਯਾਨੀ ਪਰਿਮੇय ਸੰਖਿਆ, ਪਰਿਮੇय ਅਤੇ ਅਪਰਿਮੇय ਸੰਖਿਆ। ਤਾਂ ਹੁਣ ਦੇਖੋ ਪਿਆਰੇ ਬੱਚਿਓ, ਜੇ ਗੱਲ ਕੀਤੀ ਜਾਵੇ, ਹਰ ਇੱਕ ਇਰਰੇਸ਼ਨਲ ਨੰਬਰ ਰੀਅਲ ਨੰਬਰ ਵਿੱਚ ਆਵੇਗਾ, ਹਰ ਇੱਕ ਰੇਸ਼ਨਲ ਨੰਬਰ ਰੀਅਲ ਨੰਬਰ ਵਿੱਚ ਆਵੇਗਾ, ਹਰ ਇੱਕ ਰੇਸ਼ਨਲ ਨੰਬਰ ਇਰਰੇਸ਼ਨਲ 'ਚ ਨਹੀਂ ਆਵੇਗਾ, ਯਾਨੀ ਇਹ ਇਸ ਦੇ ਵਿੱਚ ਨਹੀਂ ਆਵੇਗਾ, ਕਿਉਂਕਿ ਰੇਸ਼ਨਲ ਅਲੱਗ ਹੈ, ਇਰਰੇਸ਼ਨਲ ਅਲੱਗ ਹੈ। ਪਰ ਜੇ ਗੱਲ ਕੀਤੀ ਜਾਵੇ, ਹਰ ਇੱਕ ਰੀਅਲ ਨੰਬਰ ਇੱਕ ਇਰਰੇਸ਼ਨਲ ਨੰਬਰ ਹੋਵੇਗਾ? ਤਾਂ ਇਹ ਕਿਹਾ ਜਾਵੇਗਾ ਨਹੀਂ ਹੋਵੇਗਾ, ਕਿਉਂਕਿ ਹਰ ਇੱਕ ਰੀਅਲ ਨੰਬਰ ਦੇ ਵਿੱਚ ਰੀਅਲ ਨੰਬਰ ਰੇਸ਼ਨਲ ਨੰਬਰ ਵੀ ਆ ਰਹੇ ਨੇ ਅਤੇ ਰੇਸ਼ਨਲ ਨੰਬਰ ਇਰਰੇਸ਼ਨਲ ਨੰਬਰ ਨਹੀਂ ਹੁੰਦੇ। ਪਰ ਉੱਥੇ ਕੁਐਸਚਨ ਵਿੱਚ ਕੀ ਪੁੱਛਿਆ ਗਿਆ ਸੀ ਕਿ ਹਰ ਇੱਕ ਇਰਰੇਸ਼ਨਲ ਨੰਬਰ ਇੱਕ ਰੀਅਲ ਨੰਬਰ ਹੈ? ਹਾਂਜੀ, ਇੱਕ ਰੀਅਲ ਨੰਬਰ ਹੈ। ਤਾਂ ਕੀ ਆ ਜਾਵੇਗਾ ਇਸ ਦਾ ਵੀ? ਸਹੀ, ਯਾਨੀ ਯੈਸ। ਅੱਗੇ ਇਹ ਇੱਕ ਰੇਸ਼ਨਲ ਨੰਬਰ ਹੈ। ਦੇਖੋ, ਪਹਿਲਾਂ ਮੈंने ਇਹ ਸਮਝਾਇਆ ਸੀ, ਕਲਾਸ 10th ਦੀ ਵੀਡੀਓ ਵਿੱਚ ਦੱਸਿਆ ਸੀ ਵੈਸੇ ਤਾਂ ਮੈਨੂੰ ਤਾਂ, ਬਟ ਇਹ ਹਾਂਜੀ, ਇਸ ਦਾ ਉੱਤਰ ਆਵੇਗਾ ਯੈਸ। ਜਿਹੜਾ ਖਤਮ ਹੋ ਜਾਵੇ ਲਾਸਟ ਵਿੱਚ ਜਾਂਦਾ ਜਾਂਦਾ, ਉਹ ਰੇਸ਼ਨਲ ਨੰਬਰ ਹੁੰਦਾ ਹੈ। ਇਸ ਤਰ੍ਹਾਂ ਇੱਥੇ ਦੱਸਿਆ ਗਿਆ ਹੈ। ਤੇ ਜਿਹੜਾ ਲਾਸਟ ਵਿੱਚ ਜਾ ਕੇ ਖਤਮ ਹੋ ਜਾਵੇ, 8 ਆ ਗਿਆ ਇਹਨੂੰ ਪਿੱਛੇ, ਬਸ ਖਤਮ ਹੈ। ਜੇ ਤਾਂ ਪਿੱਛੇ ਡਾਟ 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 ਪਾਇਆ ਹੋਵੇ ਤਾਂ ਵੀ ਆਵੇਗਾ। ਮੰਨ ਲਓ 6 6 ਆ ਗਿਆ, ਮੰਨ ਲਓ, ਚਲੋ ਮੈਂ ਸਾਫ਼ ਜਿਹੀ ਜਗ੍ਹਾ ਉੱਤੇ ਸਮਝਾਉਣਾ। ਕੋਈ ਵੀ ਨੰਬਰ ਉਸੇ ਜਗ੍ਹਾ ਦੇ ਉੱਤੇ ਖਤਮ ਹੋ ਗਿਆ, ਕੋਈ ਵੀ ਨੰਬਰ ਉਸੇ ਟਾਈਮ ਦੇ ਉੱਤੇ ਖਤਮ ਹੋ ਗਿਆ। ਜਿਵੇਂ ਆਪ ਮੰਨ ਲੈਂਦੇ ਹਾਂ ਕਿ ਜੋ ਆਪਣਾ ਕੋਈ ਵੀ ਨੰਬਰ 1.225, 1.225, ਇਹ ਰੇਸ਼ਨਲ ਚ ਆ ਜਾਵੇਗਾ। ਇਹ ਕਿਹ 'ਚ ਆਵੇਗਾ? ਪਰਿਮੇ ਚ। ਦੇਖੋ, ਰੇਸ਼ਨਲ ਨੂੰ ਪਰਿਮੇ ਕਹਿੰਦੇ ਨੇ, ਇੰਨੀ ਕੁ ਗੱਲ ਦਿਮਾਗ ਰੱਖ ਲਓ। ਜਿੱਥੇ ਮੈंने ਆਰ ਲਿਖਤਾ, ਮਤਲਬ ਮੈਂ ਪਰਿਮੇ ਲਿਖਣਾ ਚਾਹ ਰਿਹਾ। ਅੱਗੇ 1.66 ਡਾਟ ਡਾਟ ਡਾਟ, ਤਾਂ ਇਸ ਤਰ੍ਹਾਂ ਚਲੀ ਜਾ ਰਿਹਾ, ਤਾਂ ਇਹ ਵੀ ਰੇਸ਼ਨਲ ਵਿੱਚ ਆਵੇਗਾ। ਕਈ ਸਕੂਲ ਇਸ ਨੂੰ ਇਰਰੇਸ਼ਨਲ ਚ ਕਰਵਾ ਦਿੰਦੇ ਨੇ, ਬਟ ਤੁਸੀਂ ਕੀ ਕਰਨਾ? ਰੇਸ਼ਨਲ ਕਰਨਾ, ਕਿਉਂਕਿ ਦੇਖੋ, ਪੇਪਰ ਦੇ ਹਿਸਾਬ ਦੇ ਨਾਲ ਪੇਪਰ ਦੀ ਆਨਸਰ ਕੀ ਹੀ ਆਵੇਗੀ ਅਤੇ ਆਨਸਰ ਕੀ ਦੇ ਹਿਸਾਬ ਦੇ ਨਾਲ ਇਹ ਰੇਸ਼ਨਲ ਨੰਬਰ ਹੋਵੇਗਾ। ਦੇਖੋ, ਕਈ ਟੀਚਰਸ ਜਿਨ੍ਹਾਂ ਨੂੰ ਇਹ ਗੱਲ ਨਹੀਂ ਪਤਾ ਹੁੰਦੀ, ਉਹ ਜ਼ਰੂਰ ਕਰਵਾ ਦਿੰਦੇ ਨੇ, ਬਟ ਇਰਰੇਸ਼ਨਲ ਕਿਹੜੇ ਨੰਬਰ ਹੋਣਗੇ? ਜਿਹੜੇ ਇਸ ਤਰ੍ਹਾਂ ਚੱਲਣਗੇ। ਸੁਣੋ, ਜਿਵੇਂ 1.60 6 0 0 6 0 0 ਅੱਗੇ ਡਾਟ ਡਾਟ, ਯਾਨੀ 0 0 0 ਜੋ ਨੇ ਉਹ ਵੱਧ ਰਹੇ ਨੇ। ਤਾਂ ਪਿਆਰੇ ਬੱਚਿਓ, ਉਹ ਕਦੇ ਵੀ ਰਿਪੀਟ ਨਹੀਂ ਹੋ ਰਿਹਾ। ਦੇਖੋ, ਇੱਥੇ ਕੀ ਸੀ? 6 6 6 6 ਚੱਲੀ ਜਾ ਰਿਹਾ ਸੀ, ਰਿਪੀਟ ਹੋ ਰਿਹਾ ਸੀ, ਤਾਂ ਇਹ ਰੇਸ਼ਨਲ ਨੰਬਰ ਹੋ ਗਿਆ। ਬਟ ਇਹ ਕੀ ਹੋ ਜਾਵੇਗਾ? ਇਹ ਹੋਵੇਗਾ ਇਰਰੇਸ਼ਨਲ ਨੰਬਰ। ਕੀ ਹੋਵੇਗਾ ਪਿਆਰੇ ਬੱਚਿਓ? ਇਰਰੇਸ਼ਨਲ ਨੰਬਰ। ਆ ਗਈ ਹੋਵੇਗੀ ਇਹ ਵਾਲੀ ਗੱਲ ਸਮਝ? ਤਾਂ ਇਹ ਆ ਚੁੱਕਿਆ ਰੇਸ਼ਨਲ ਨੰਬਰ। ਅੱਗੇ ਇਸ ਨੂੰ ਡੈਸੀਮਲ ਫਾਰਮ ਵਿੱਚ, ਇਹ ਪਿਆਰੇ ਬੱਚਿਓ ਤੁਹਾਡਾ ਹੋਮਵਰਕ ਹੋਣ ਵਾਲਾ। ਥੋੜਾ ਜਿਹਾ ਮੈਂ ਕੰਸੈਪਟ ਸਮਝਾ ਦੇਣਾ ਇਸ ਵਿੱਚ ਕੀ ਕਰਨਾ ਹੈ। ਤਾਂ ਦੇਖੋ, ਇਹ ਚਲੋ ਕਰਦੇ ਹਾਂ, ਕਰਕੇ ਹੀ ਦਿਖਾ ਦਿੰਦੇ ਹਾਂ। ਜੇ ਹੁਣ ਤੋਂ ਸਭ ਨੂੰ ਕਰਾਉਣ ਨੂੰ ਬੈਠਾ ਤਾਂ ਉਹਦਾ ਮੈਂ ਕਰਕੇ ਦਿਖਾਵਾਂਗਾ, ਕੋਈ ਹੋਰ ਨੰਬਰ ਦੇ ਦੂੰਗਾ ਹੋਮਵਰਕ। ਤਾਂ 8/11 ਲਿਖ ਲਓ ਹੋਮਵਰਕ ਦੇ ਵਿੱਚ ਅਤੇ ਕਰਕੇ ਮੈਨੂੰ ਟੈਲੀਗ੍ਰਾਮ ਦੇ ਉੱਤੇ ਤੁਸੀਂ ਭੇਜ ਦੇਣੀ ਹੈ, ਫੋਟੋਸ ਭੇਜ ਦੇਣੀ, ਚਾਹੇ ਮੈਨੂੰ ਪਰਸਨਲੀ ਭੇਜ ਦਿਓ, ਚਾਹੇ ਗਰੁੱਪ 'ਚ ਭੇਜ ਦਿਓ, ਤੁਹਾਡੀ ਮਰਜ਼ੀ ਹੈ। ਬਸ ਇੰਨੀ ਕੁ ਗੱਲ ਹੈ ਜ਼ਰੂਰ ਹੈ। ਕਈ ਸਟੂਡੈਂਟ ਸਾਨੂੰ 10th ਦੇ ਵੀ ਭੇਜਦੇ ਨੇ, ਕਈ ਮੈਨੂੰ ਪਰਸਨਲੀ ਵੀ ਭੇਜਦੇ ਨੇ, ਇੱਕ ਦੋ ਨੇ ਗਰੁੱਪ ਦੇ ਵਿੱਚ ਵੀ ਪਾਇਆ ਹੋਇਆ ਸੀ, ਤਾਂ ਮੈਂ ਉਹਨਾਂ ਦੇ ਵੀ ਨਾਮ ਜ਼ਰੂਰ ਲਵਾਂਗਾ ਆਪਣੀ ਜਦੋਂ ਮੈਂ 10th ਵਾਲੀ ਵੀਡੀਓ ਪਾਵਾਂਗਾ ਉਦੋਂ। ਤਾਂ ਤੁਸੀਂ ਵੀ ਜ਼ਰੂਰ ਆਪਣਾ ਤਿਆਰ ਹੋ ਜਿਓ, ਤੁਹਾਡੇ ਵੀ ਨਾਮ ਆ ਸਕਦਾ ਹੈ ਮੇਰੀ ਵੀਡੀਓ ਦੇ ਵਿੱਚ, ਪਰ ਤੁਸੀਂ ਕੰਮ ਜ਼ਰੂਰ ਕਰਨਾ ਹੈ। ਦੇਖੋ, ਮੈਨੂੰ ਲਾਲਚ ਨਹੀਂ ਇਸ ਚੀਜ਼ ਦਾ ਕਿ ਮੈਂ ਤਾਂ ਸਭ ਨੂੰ ਪੜ੍ਹਾਵਾਂ, ਕਿਉਂਕਿ YouTube ਵੱਲੋਂ ਉਨਾ ਪੈਸਾ ਨਹੀਂ ਮਿਲਦਾ ਜਿੰਨਾ ਆਪਾਂ ਸੋਚਦੇ ਹਾਂ ਕਿ ਇੰਨਾ ਮਿਲਦਾ ਹੁੰਦਾ। ਮੈਂ ਸਿਰਫ ਅਤੇ ਸਿਰਫ ਬੱਚਿਆਂ ਨੂੰ ਇਸ ਲਈ ਪੜ੍ਹਾਉਣਾ ਤਾਂ ਕਿ ਉਹ ਅੱਛੇ ਮਾਰਕਸ ਲੈ ਕੇ ਆ ਸਕਣ। ਤਾਂ ਇਹ ਪਿਆਰੇ ਬੱਚੇ ਤੁਹਾਡਾ ਹੋਮਵਰਕ ਹੋਣ ਵਾਲਾ ਹੈ। ਜੋ ਬੱਚਿਆਂ ਨੇ ਗਲਤੀਆਂ ਕੀਤੀਆਂ ਸੀ, ਮੈंने ਉਹਨਾਂ ਨੂੰ ਖੁਦ ਮੈਸੇਜ ਕਰਕੇ ਦੱਸਿਆ ਹੈ ਕਿ ਇਹ ਗਲਤੀ ਹੈ ਬੇਟੇ, ਇਸ ਨੂੰ ਸੁਧਾਰੋ ਕਿਵੇਂ, ਇਸ ਤਰ੍ਹਾਂ ਵੀ। ਤਾਂ ਇੱਥੇ ਲਿਖਿਆ ਗਿਆ ਹੈ 3/13। ਹੁਣ ਆਪਾਂ ਇਹੀ ਕਰਦੇ ਹਾਂ, ਚਲੋ ਆ ਜਾਓ। 3/13, ਤਾਂ 3 ਅੰਦਰ 13 ਬਾਹਰ, ਪੁਆਇੰਟ ਪਾ ਲਿਆ 0। ਹੁਣ ਦੇਖੋ, 13 ਦੇ ਟੇਬਲ ਉੱਤੇ, 13 ਦੇ ਟੇਬਲ ਉੱਤੇ, 13 ਦੇ ਟੇਬਲ ਉੱਤੇ 3 ਆਉਂਦਾ? ਨਹੀਂ ਆਉਂਦਾ, ਨਹੀਂ ਆਉਂਦਾ। ਹੁਣ 13 ਦੇ ਟੇਬਲ ਫਿਰ ਆਪਾਂ ਨੇ ਕੀ ਪਾ ਲਿਆ? ਇੱਥੇ ਪਾ ਲਿਆ 0, ਇੱਕ ਹੋਰ ਪਾ ਲਿਆ। ਤਾਂ ਦੇਖੋ, 13 ਦੇ ਟੇਬਲ ਤੇ 30 ਆਉਂਦਾ? ਨਹੀਂ ਆਉਂਦਾ। ਇਸ ਤੋਂ ਪਹਿਲਾਂ ਕੁਛ ਆਉਂਦਾ? 26 ਆਉਂਦਾ। ਕਿੰਨੇ ਦੇ ਉੱਤੇ ਆਉਂਦਾ? 2 ਦੇ ਉੱਤੇ। ਪਰ ਇੱਕ ਪੁਆਇੰਟ ਆ ਗਿਆ ਤਾਂ ਕੀ ਬਣ ਜਾਵੇਗਾ? 0.2, 0.2 ਆ ਜਾਵੇਗਾ। ਆਈ ਗੱਲ ਸਮਝ? ਅੱਗੇ ਇੱਥੇ ਆ ਗਿਆ 4, ਫਿਰ ਇੱਥੇ ਆ ਗਿਆ 0, ਫਿਰ 40 ਆਉਂਦਾ? ਨਹੀਂ ਆਉਂਦਾ। ਉਸ ਤੋਂ ਪਹਿਲਾਂ ਕੀ ਆਉਂਦਾ? 39। ਕਿੰਨੇ ਦੇ ਉੱਤੇ ਆਉਂਦਾ? 3 ਦੇ ਉੱਤੇ। ਤਾਂ ਕਿੰਨਾ ਆ ਜਾਵੇਗਾ ਇੱਥੇ? 3 ਆ ਜਾਵੇਗਾ, 0.23। ਅੱਗੇ 0 ਲੈ ਆਉਂਦੇ ਹਾਂ। ਸੋਚਿਆ ਜਾਵੇ 10 ਤੋਂ ਪਹਿਲਾਂ ਕੁਛ ਨਹੀਂ ਆਉਂਦਾ ਤਾਂ 0 ਆਵੇਗਾ। ਇੱਥੇ ਆ ਗਿਆ 0, ਤਾਂ ਇੱਥੇ 10 ਹੀ ਆ ਜਾਵੇਗਾ। ਅੱਗੇ ਇੱਕ ਹੋਰ 0 ਲੱਗ ਜਾਵੇਗਾ ਉਸੇ ਤਰ੍ਹਾਂ। ਅੱਗੇ ਜੇ ਇੱਕ ਹੋਰ 0 ਲੱਗਿਆ ਤਾਂ ਇਹ ਬਣ ਜਾਵੇਗਾ 100। 100 ਤੋਂ ਪਹਿਲਾਂ ਪਹਿਲਾਂ ਆਪਾਂ ਇੱਥੇ 0 ਲਗਾ ਦਿੰਦੇ ਹਾਂ। ਅੱਗੇ 100 ਤੋਂ ਪਹਿਲਾਂ ਆਉਂਦਾ 91, ਕੀ ਆਉਂਦਾ ਹੈ? 91।
ਤਾਂ 91 ਆ ਜਾਵੇਗਾ। ਤਾਂ ਇੱਥੇ ਕਿੰਨਾ ਬਚੇਗਾ? 9 ਬਚੇਗਾ। ਜ਼ੀਰੋਜ਼ ਦੇ ਨਾਲ ਲੱਗ ਜਾਵੇਗਾ। ਹੁਣ ਅੱਗੇ ਆਪਾਂ ਕਰਦੇ ਹਾਂ, ਜ਼ੀਰੋਜ਼ ਦੇ ਨਾਲ ਲੱਗ ਜਾਵੇਗਾ। 91 ਕਿੰਨੇ ਤੇ ਆਇਆ ਸੀ? 7 ਦੇ ਉੱਤੇ। ਇਹ ਹੈ 7 ਦੇ ਉੱਤੇ। 90 ਤੋਂ ਪਹਿਲਾਂ 91 ਦੇ ਟੇਬਲ ਉੱਤੇ ਕੀ ਆਉਂਦਾ ਹੈ? ਸੌਰੀ, 13 ਦੇ ਟੇਬਲ ਦੇ ਉੱਤੇ ਕੀ ਆਉਂਦਾ ਹੈ? ਤਾਂ ਉਹ ਹੁੰਦਾ 77, 78, ਸੌਰੀ, 78। ਤਾਂ ਇੱਥੇ ਕਿੰਨਾ ਆ ਗਿਆ? 12 ਆ ਗਿਆ। ਕੀ ਆ ਗਿਆ ਪਿਆਰੇ ਬੱਚਿਓ? 12 ਆ ਗਿਆ। 78 ਇਹ ਰਿਹਾ। ਹੁਣ ਜੇ 78 ਇੱਥੇ ਹੈ ਤਾਂ 78 ਕਿੰਨੇ ਦੇ ਉੱਤੇ ਆਉਂਦਾ? 6 ਦੇ ਉੱਤੇ। ਅੱਗੇ 12, 120, 120 ਤੋਂ ਪਹਿਲਾਂ ਆਉਂਦਾ 117, ਜੋ ਕਿ ਆਉਂਦਾ ਹੈ 9 ਦੇ ਉੱਤੇ। ਤੇ ਇੱਥੇ ਕਿੰਨਾ ਆ ਗਿਆ? 3 ਵਾਪਸ ਆ ਗਿਆ। 3 ਜਿੱਥੋਂ ਸ਼ੁਰੂ ਕੀਤਾ ਸੀ, 3 ਤੋਂ ਆਪਾਂ ਨੇ ਸ਼ੁਰੂ ਕੀਤਾ ਸੀ, ਤਾਂ 3 ਉੱਤੇ ਹੀ ਆਪਾਂ ਇੱਕ ਵਾਰ ਦੁਬਾਰਾ ਆ ਚੁੱਕੇ ਹਾਂ। ਤਾਂ ਕੀ ਆ ਜਾਵੇਗਾ ਇੱਥੇ ਪਿਆਰੇ ਬੱਚਿਓ? ਕਿ ਆਹੀ ਵਾਲਾ ਆਵੇਗਾ ਬਸ 9, ਅਤੇ ਉਸ ਤੋਂ ਬਾਅਦ ਅਸੀਂ ਡਾਟ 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 ਪਾ ਦੇਣੇ ਨੇ, ਕਿਉਂਕਿ ਉਸੇ ਤਰ੍ਹਾਂ ਰਿਪੀਟ ਹੋ ਜਾਵੇਗਾ, ਡਾਟ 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 ਡਾਟ, ਬਸ ਇਸ ਤਰ੍ਹਾਂ। ਯਾਨੀ ਇਸ ਦਾ ਆਨਸਰ ਕੀ ਹੋਵੇਗਾ? 0.230769। 0. ਲਿਖ ਕੇ ਦਿਖਾ ਦਿੰਦੇ ਜਿੱਥੇ ਆਨਸਰ ਲਿਖਣਾ ਹੈ। 0.223769, ਸ਼ਾਇਦ ਕੁਛ ਐਵੇਂ ਸੀ, 0.230769। ਹਾਂਜੀ, 0.230769, 0 7 6 9 dot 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 dot. ਹਾਂਜੀ, ਇਸ ਤਰ੍ਹਾਂ ਹੋ ਜਾਵੇਗਾ। ਚਲੋ ਹੁਣ ਆਪਾਂ ਫਿਫਥ ਕੁਐਸਚਨ ਕਰਦਾ। ਬੱਚੇ ਇਸ ਵਿੱਚ ਕਨਫਿਊਜ਼ ਬਹੁਤ ਜ਼ਿਆਦਾ ਹੋ ਰਹੇ ਨੇ, ਕਿਉਂਕਿ ਕਿਤੇ ਵੀ ਇਹ ਕਨਸੈਪਟ ਤੁਹਾਡੀ ਬੁੱਕ ਵਿੱਚ ਨਹੀਂ ਦਿੱਤਾ ਗਿਆ ਹੈ। ਤਾਂ ਇਹ ਤੁਸੀਂ ਸਭ ਨੂੰ ਮੈਂ ਕਰਾਉਣਾ, ਕੋਈ ਚੱਕਰ ਨਹੀਂ। ਤਾਂ ਕੁਐਸਚਨ ਹੈ 8 ਅੰਡਰ ਰੂਟ 15 ਨੂੰ ਡਿਵਾਈਡ ਕਰੋ 2 ਅੰਡਰ ਰੂਟ 3 ਦੇ ਨਾਲ। ਸ਼ਾਇਦ ਇਹੀ ਹੈ, ਇੱਕ ਵਾਰ ਆਪਾਂ ਕਨਫਰਮ ਕਰ ਲੈਂਦੇ ਹਾਂ। ਹਾਂਜੀ, ਚਲੋ ਆਜੋ ਸਮਝੀਏ। ਹੁਣ ਦੇਖੋ ਪਿਆਰੇ ਬੱਚਿਓ, ਧਿਆਨ ਦੇ ਨਾਲ ਸਮਝਿਓ ਮੇਰੀ ਗੱਲ। 3 ਇੱਕ ਪ੍ਰਾਈਮ ਨੰਬਰ ਹੈ। ਪ੍ਰਾਈਮ ਨੰਬਰ ਜਦ ਇਸ ਦੇ ਅੰਦਰ ਹੁੰਦਾ ਹੈ, ਅੰਡਰ ਰੂਟ ਦੇ ਅੰਦਰ ਹੁੰਦਾ, ਉਸ ਨੂੰ ਆਪਾਂ ਬਿਲਕੁਲ ਨਹੀਂ ਛੇੜਦੇ, ਉਸ ਤਰ੍ਹਾਂ ਲਿਖੀ ਰਹਿਣ ਦਿਓ। ਪਰ 15 ਇੱਕ ਪ੍ਰਾਈਮ ਨੰਬਰ ਨਹੀਂ ਹੈ, ਤਾਂ 15 ਦੀ ਆਪਾਂ ਪ੍ਰਾਈਮ ਫੈਕਟਰੇਸ਼ਨ ਕਰ ਲੈਂਦੇ ਹਾਂ। 15 ਦੀ ਪ੍ਰਾਈਮ ਫੈਕਟਰੇਸ਼ਨ ਕਰ ਲੈਂਦੇ ਹਾਂ। ਡਿਵਾਈਡ ਕਰਨਾ ਹੈ, ਭਾਗ ਕਰਨਾ ਹੈ, ਇਹ ਗੱਲ ਸਮਝ ਆ ਗਈ ਹੋਵੇਗੀ। 5 ਦੇ ਟੇਬਲ ਉੱਤੇ ਕੀਤਾ ਤਾਂ 3 ਆ ਜਾਵੇਗਾ, 3 ਕੀਤਾ ਤਾਂ 1 ਆ ਜਾਵੇਗਾ। ਹੁਣ 5 ਤੇ 3 ਆ ਗਿਆ, 5 ਤੇ 3 ਆ ਗਿਆ, ਤੇ ਇਸ ਨੂੰ ਕਿਸ ਤਰ੍ਹਾਂ ਲਿਖ ਸਕਦੇ ਹਾਂ? 8 ਅੰਡਰ ਰੂਟ 5 ਗੁਣਾ ਅੰਡਰ ਰੂਟ 3, ਇਸ ਤਰ੍ਹਾਂ ਨੀਚੇ 2 ਅੰਡਰ ਰੂਟ 3। ਤਾਂ ਹੁਣ ਪਿਆਰੇ ਬੱਚਿਓ, ਅੰਡਰ ਰੂਟ 3 ਅੰਡਰ ਰੂਟ 3 ਨਾਲ ਕੱਟ ਜਾਵੇਗਾ, 2 ਦੇ ਟੇਬਲ ਤੇ 8 ਆਵੇਗਾ 4 ਦੇ ਉੱਤੇ, ਤਾਂ ਉੱਤਰ ਕਿੰਨਾ ਆਵੇਗਾ?
4 ਅੰਡਰ ਰੂਟ 5, ਜੋ ਕਿ ਬਚ ਗਿਆ। ਇਸ ਤਰ੍ਹਾਂ ਇਹ ਵਾਲਾ ਕੁਐਸਚਨ ਵੀ ਤੁਸੀਂ ਸਭ ਦਾ ਹੋ ਜਾਵੇਗਾ। ਉਮੀਦ ਕਰਦਾ ਇਹ ਵਾਲਾ ਵੀ ਸਮਝ ਆ ਗਿਆ ਹੋਵੇਗਾ। ਚਲੋ ਅਗਲੇ ਦੋ ਤੇ ਚੱਲੀਏ ਆਪਾਂ। ਤਾਂ ਇੱਥੇ 3 ਪਲੱਸ ਅੰਡਰ ਰੂਟ 23 ਮਾਈਨਸ 23, ਤਾਂ ਮਾਈਨਸ 23 ਪਲੱਸ ਨਾਲ ਕੱਟ ਜਾਵੇਗਾ, 3 ਬਚ ਗਿਆ। ਤਾਂ ਇਹ ਕੀ ਹੈ? ਰੇਸ਼ਨਲ ਨੰਬਰ ਹੈ। ਕੀ ਹੈ ਪਿਆਰੇ ਬੱਚਿਓ? ਰੇਸ਼ਨਲ ਨੰਬਰ। ਆਰ ਲਿਖ ਦਿੱਤਾ, ਯਾਨੀ ਪਰਿਮੇय ਸੰਖਿਆ ਹੈ। ਕੀ ਹੈ ਇਹ? ਪਰਿਮੇय ਸੰਖਿਆ। ਬਸ ਬਿਲਕੁਲ ਸਿੰਪਲ ਹੈ। ਚਲੋ 64 ਦੀ ਪਾਵਰ 1/2 ਪਤਾ ਕਰਨਾ ਹੈ, ਯਾਨੀ ਫਾਈਂਡ ਕਰਨਾ। ਚਲੋ ਇਹ ਮੈਂ ਕਰਵਾਉਣਾ। ਦੇਖੋ, ਜ਼ਿਆਦਾਤਰ ਟੀਚਰ ਇਸ ਨੂੰ ਇਸ ਤਰ੍ਹਾਂ ਕਹਿੰਦੇ ਨੇ ਕਿ ਤੁਸੀਂ ਯਾਦ ਰੱਖੋ ਕੱਲੀ ਕੱਲੀ ਚੀਜ਼ ਨੂੰ, ਬਟ ਮੈਂ ਇਸ ਤਰ੍ਹਾਂ ਕਰਵਾਉਣ ਵਾਲਾ ਟੀਚਰ ਨਹੀਂ ਹਾਂ। ਮੈਂ ਤਾਂ ਸਭ ਨੂੰ ਸਿਖਾਵਾਂਗਾ ਕਿ ਕਿਸ ਤਰ੍ਹਾਂ ਕਰ ਸਕਦੇ ਹੋ ਕੰਸੈਪਟ ਦੇ ਬੇਸਿਸ ਦੇ ਉੱਤੇ, ਜੋ ਮੇਨ ਕੰਸੈਪਟ ਚੱਲਦਾ ਹੈ। ਚਲੋ 64 ਦੀ ਪ੍ਰਾਈਮ ਫੈਕਟਰੇਸ਼ਨ ਕਰੋ। 64 ਦੀ ਪ੍ਰਾਈਮ ਫੈਕਟਰੇਸ਼ਨ ਕਰ ਦਿਓ, ਕੀ ਆਵੇਗਾ? 2 32 2, ਅੱਗੇ 16, 2 8, ਫਿਰ 2 4, ਫਿਰ 2 2 2 1। ਹਾਂਜੀ, ਤਾਂ ਦੇਖੋ ਕਿੰਨੀ ਵਾਰ ਆ ਚੁੱਕੇ ਹੈ 2। 2 ਆ ਚੁੱਕਿਆ ਹੈ 6 ਵਾਰ। 2 ਕਿੰਨੀ ਵਾਰ ਆ ਚੁੱਕਿਆ ਹੈ? 6 ਵਾਰ। ਤਾਂ 2 ਗੁਣਾ 2 ਗੁਣਾ 2 ਗੁਣਾ 2 ਗੁਣਾ 2 ਗੁਣਾ 2, ਤਾਂ ਦੇਖੋ 6 ਵਾਰ ਆ ਚੁੱਕਿਆ। ਹੁਣ ਉੱਥੇ ਕਿੰਨੇ ਲਿਖਿਆ ਸੀ? 64 ਦੀ ਪਾਵਰ 1/2, 64 ਦੀ ਪਾਵਰ 1/2। ਹੁਣ ਤੁਸੀਂ ਬਸ ਇਸ ਤਰ੍ਹਾਂ ਧਿਆਨ ਰੱਖਣਾ ਹੈ ਕਿ ਜੋ ਵੀ ਇੱਥੇ ਨੀਚੇ ਲਿਖਿਆ ਗਿਆ ਹੈ, ਨੀਚੇ ਕਿੰਨਾ ਹੈ? 2 ਹੈ। ਤੁਸੀਂ ਇਹਨਾਂ ਨੂੰ ਦੋ ਭਾਗਾਂ ਵਿੱਚ ਵੰਡ ਦੇਣਾ ਹੈ। ਦੋ ਭਾਗਾਂ 'ਚ ਕਿਵੇਂ ਵੰਡੋਗੇ? 3 ਇੱਧਰ ਹੋ ਗਏ, 3 ਇੱਧਰ ਹੋ ਗਏ, ਦੋ ਭਾਗਾਂ 'ਚ ਵੰਡਿਆ ਗਿਆ। ਤਾਂ 3 ਨੂੰ ਗੁਣਾ ਕਰ ਦਿਓ, 2 ਗੁਣਾ 2 4, 4 ਗੁਣਾ 2 8, ਤਾਂ ਕਿੰਨਾ ਹੋ ਜਾਵੇਗਾ? 8, ਯਾਨੀ 8 ਦੀ ਪਾਵਰ 2 ਆ ਜਾਵੇਗੀ, 8 ਦੀ ਪਾਵਰ 2 ਆ ਜਾਵੇਗੀ। ਅਤੇ ਇਸ ਦੀ ਪਾਵਰ 1/2 ਹੈ। ਜਦ ਇਸ ਤਰ੍ਹਾਂ ਪਾਵਰਾਂ ਹੁੰਦੀਆਂ ਨੇ, ਮਲਟੀਪਲਾਈ ਹੁੰਦੇ ਨੇ, 2 2 ਨਾਲ ਕੱਟ ਹੋ ਜਾਵੇਗੀ, 8 ਦੀ ਪਾਵਰ 1 ਆ ਜਾਵੇਗੀ, ਯਾਨੀ 8 ਆ ਗਿਆ ਆਨਸਰ। ਬਸ ਬਿਲਕੁਲ ਸਿੰਪਲ ਸੀ। ਜੇ ਨਹੀਂ ਸਮਝ ਆਏ, ਇੱਕ ਵਾਰ ਦੁਬਾਰਾ ਪਿੱਛੇ ਜਾ ਕੇ ਦੇਖੋ, ਦੂਜੀ ਵਾਰ ਦੇਖਣ ਤੇ ਅੱਛੀ ਤਰ੍ਹਾਂ ਸਮਝ ਆ ਜਾਵੇਗਾ, ਕੋਈ ਚੱਕਰ ਨਹੀਂ। ਬਸ ਪ੍ਰਾਈਮ ਫੈਕਟਰੇਸ਼ਨ ਜ਼ਰੂਰ ਆਉਣੀ ਚਾਹੀਦੀ। ਜੇ ਉਹ ਨਹੀਂ ਆਉਂਦੀ ਤਾਂ ਤੁਸੀਂ ਮੈਨੂੰ ਕਹਿ ਸਕਦੇ ਹੋ, ਪਹਿਲਾਂ ਵੀਡੀਓ ਬਣਾਏ ਹੋਏ ਨੇ, ਦੇਖ ਲਿਓ। ਚਲੋ 2 ਦੀ ਪਾਵਰ 2/3 ਮਲਟੀਪਲਾਈ 2 ਦੀ ਪਾਵਰ 2/5। ਹਾਂਜੀ, ਤਾਂ ਚਲੋ ਇਹ ਵਾਲਾ ਵੀ ਕਰਦੇ ਆਪਾਂ। ਇਹ 2 ਦੀ ਪਾਵਰ 2/3 ਮਲਟੀਪਲਾਈ 2 ਦੀ ਪਾਵਰ 3/5, 2 ਦੀ ਪਾਵਰ 2/3 ਮਲਟੀਪਲਾਈ 2 ਦੀ ਪਾਵਰ 3/5। ਹਾਂਜੀ, ਤਾਂ ਦੇਖੋ ਪਿਆਰੇ ਬੱਚਿਓ, ਕਿਸ ਤਰ੍ਹਾਂ ਕਰੋਗੇ ਇਸ ਨੂੰ, ਆ ਜਾਓ ਸਮਝਾਉਣਾ। ਹਾਂ, ਦੇਖੋ ਜਦ ਬੇਸ ਸੇਮ ਹੋਣ, ਜਦ ਬੇਸ ਸੇਮ ਹੋਣ ਅਤੇ ਜੋ ਉੱਪਰਲੇ ਨੰਬਰ ਨੇ ਉਹ ਅਲੱਗ-ਅਲੱਗ ਹੋਣ, ਉੱਪਰਲੇ ਨੰਬਰ ਅਲੱਗ-ਅਲੱਗ ਹੋਣ, ਕੀ ਕਰੋਗੇ? ਅਤੇ ਮਲਟੀਪਲਾਈ ਹੋ ਰਹੇ ਹੋਣ ਤਾਂ ਪਾਵਰਾਂ ਪਲੱਸ ਹੋ ਜਾਂਦੀਆਂ ਨੇ, ਪਾਵਰਾਂ ਪਲੱਸ ਹੋ ਜਾਂਦੀਆਂ ਨੇ। ਬੇਸ ਸੇਮ ਲੈ ਲੈਣੇ, 2 ਦੀ 2 ਉਸੇ ਤਰ੍ਹਾਂ ਲੈ ਲਿਆ, ਉੱਪਰ ਵਾਲੇ ਪਲੱਸ ਹੋ ਜਾਣਗੇ। ਦੇਖੋ 3/5, 3 ਅਤੇ 5 ਦਾ ਐਲਸੀਐਮ ਲਿੱਤਾ, 15 ਆ ਜਾਵੇਗਾ। ਐਲਸੀਐਮ ਨਹੀਂ ਲੈਣਾ ਆਉਂਦਾ, ਜਾ ਕੇ ਮੇਰੀ ਵੀਡੀਓਜ਼ ਦੇਖੋ, ਮੈंने ਸਿਖਾਇਆ ਹੋਇਆ ਹੈ ਪਹਿਲਾਂ, ਜਾਂ ਮੇਰੇ ਤੋਂ ਨੀਚੇ ਕਮੈਂਟ ਵਿੱਚ ਮੰਗ ਲਓ। ਇੱਥੇ 15 ਆ ਜਾਵੇਗਾ। ਕੀ ਆ ਜਾਵੇਗਾ? 15 ਆ ਜਾਵੇਗਾ। ਹੁਣ 2/3, 2/3, ਇਸ ਦਾ ਨੀਚੇ ਵਾਲਾ 15 ਬਣਾਉਣਾ ਤਾਂ ਕਿਸ ਨਾਲ ਗੁਣਾ ਕਰਾਂਗੇ? 5 ਨਾਲ, ਸੌਰੀ, ਤਾਂ ਕਿਸ ਨਾਲ ਗੁਣਾ ਕਰਾਂਗੇ? 5 ਨਾਲ। ਤਾਂ 2 ਗੁਣਾ 5 10, 3 ਗੁਣਾ 5 15, ਤਾਂ ਇਸ ਤਰ੍ਹਾਂ ਆਵੇਗਾ। ਇਹ 10 ਲਿਖਿਆ ਹੋਇਆ ਮੈਂਨੇ, ਕੀ ਲਿਖਿਆ ਹੋਇਆ ਹੈ? 10 ਲਿਖਿਆ ਹੋਇਆ ਹੈ। ਤਾਂ ਚਲੋ ਇੱਥੇ ਆ ਜਾਵੇਗਾ 10 ਪਲੱਸ 3/5। ਹੁਣ ਆਪਾਂ ਲੈ ਲੈਂਦੇ ਹਾਂ 3/5। ਤਾਂ ਦੇਖੋ 3/5 ਮਲਟੀਪਲਾਈ, ਹੁਣ 5 ਨੂੰ ਮਲਟੀਪਲਾਈ ਕਰਾਂਗੇ 3/3 ਦੇ ਨਾਲ, ਤਾਂ ਕਿੰਨਾ ਆ ਜਾਵੇਗਾ? ਇੱਥੇ ਆ ਜਾਵੇਗਾ 9/15। ਕਿੰਨਾ ਆ ਜਾਵੇਗਾ? 9/15। ਤੇ ਇੱਥੇ ਹੋ ਗਿਆ 9। ਹੁਣ ਇਸ ਦਾ ਉੱਤਰ ਕੀ ਆ ਜਾਵੇਗਾ ਪਿਆਰੇ ਬੱਚਿਓ? ਇਸ ਦਾ ਉੱਤਰ ਆ ਜਾਵੇਗਾ ਤੁਹਾਡਾ 2 ਦੀ ਪਾਵਰ 19/15। ਹਾਂਜੀ, ਤਾਂ ਇਹ ਤੁਹਾਡਾ ਬਿਲਕੁਲ ਸਹੀ ਉੱਤਰ ਹੈ। ਚਲੋ ਅੱਗੇ ਚੱਲੀਏ ਆਪਾਂ। ਤਾਂ ਇਹ ਵਾਲਾ ਕੁਐਸਚਨ ਹੋ ਚੁੱਕਿਆ ਹੈ। ਇਹ ਜੋ ਹੈ ਇਸ ਨੂੰ ਐਕਸਪੋਨੈਂਸ਼ੀਅਲ ਫਾਰਮ ਯਾਨੀ ਘਾਤਾਂਕ ਰੂਪ ਵਿੱਚ ਲਿਖਣਾ ਹੈ। ਤਾਂ ਜੋ ਵੀ ਨੰਬਰ ਹੋਵੇ, ਜਿਵੇਂ 5 ਹੈ ਤਾਂ 5 ਨੂੰ 5 ਤਰ੍ਹਾਂ ਲਿਖ ਲਿਆ। ਹੁਣ ਇਸ ਦੀ ਅੰਡਰ ਰੂਟ ਦੇ 3 ਹੈ ਤਾਂ ਬਸ ਉਸ ਨੂੰ ਨੀਚੇ ਲਗਾ ਦਿਓ, ਉੱਪਰ 1 ਲਗਾਉਣਾ, ਉੱਪਰ 1 ਲਗਾ ਦਿੱਤਾ, 3 ਹੈ। ਜੇ ਇੱਥੇ ਬਾਹਰ 5 ਹੁੰਦਾ ਤਾਂ ਨੀਚੇ 5 ਲਗਾ ਦਿੰਦੇ, ਇਸ ਤਰ੍ਹਾਂ ਹੋਣਾ ਸੀ। ਚਲੋ ਇਹਨਾਂ ਦੋਨਾਂ ਵਿੱਚ 5 ਰੇਸ਼ਨਲ 6 ਰੇਸ਼ਨਲ ਨੰਬਰ ਪਤਾ ਕਰਨੇ ਨੇ। ਬਿਲਕੁਲ ਹੀ ਸਿੰਪਲ ਜਿਹਾ ਕੁਐਸਚਨ ਹੈ। ਦੇਖੋ ਜੇ ਇਹ ਕੁਐਸਚਨ ਨਹੀਂ ਆਉਂਦਾ, ਜਾ ਕੇ ਪਹਿਲਾਂ ਵਾਲੀ ਮੇਰੀ ਵੀਡੀਓਜ਼ ਦੇਖੋ, ਮੈंने ਸਿਖਾਇਆ ਹੋਇਆ, ਕੋਈ ਚੱਕਰ ਨਹੀਂ। ਇਹ ਤੁਹਾਡਾ ਹੋਮਵਰਕ ਹੈ, ਖੁਦ ਕਰਨਾ ਪਿਆਰੇ ਬੱਚਿਓ। ਦੇਖੋ ਕਰਵਾਉਣ ਨੂੰ ਮੈਂ ਕਰਵਾ ਦਾਂ, ਬਟ ਇੰਨਾ ਵੀ ਨਹੀਂ ਹੁੰਦਾ ਕਿ ਬਿਲਕੁਲ ਬੇਸਿਕ ਕੁਐਸਚਨ ਵੀ ਆਪਾਂ ਕਵਰ ਕਰਨ ਲੱਗ ਜਾਈਏ One shot ਵਿੱਚ। ਚਲੋ ਉਂਝ ਕੰਸੈਪਟ ਦੱਸ ਦਿੰਦਾ ਕਿ ਦੋਵਾਂ ਦੇ ਨੀਚੇ 3/1 ਲੈ ਲਓ, 4/1 ਲੈ ਲਓ, ਨੀਚੇ ਵਾਲੇ ਸੇਮ ਨੇ ਤਾਂ ਫਿਰ ਮਲਟੀਪਲਾਈ ਕਰ ਦਿਓ। 6 ਪਤਾ ਕਰਨੇ ਨੇ ਜਾਂ ਤਾਂ 7 ਨਾਲ ਕਰ ਦਿਓ ਜਾਂ 10 ਨਾਲ ਵੀ ਕਰ ਸਕਦੇ ਹੋ। 10 ਨਾਲ ਕਰੋਗੇ ਜ਼ਿਆਦਾ ਈਜ਼ੀ ਹੋਵੇਗਾ। ਇੱਕ ਨੰਬਰ ਬਣ ਜਾਵੇਗਾ 30/10, ਇੱਕ ਬਣ ਜਾਵੇਗਾ 40/10, 40/10। ਚਲੋ ਹੁਣ ਇਸ ਤਰ੍ਹਾਂ ਹੋ ਜਾਵੇਗਾ। ਇਸ ਦੇ ਕਿਹੜੇ ਕਿਹੜੇ ਨੰਬਰ ਬਣ ਜਾਣਗੇ? 31, 32, 31 ਓਵਰ 10, 32 ਓਵਰ 10, ਇਸ ਤਰ੍ਹਾਂ ਨੰਬਰ ਬਣ ਜਾਣਗੇ। ਚਲੋ ਇਹ ਪਿਆਰੇ ਬੱਚਿਓ ਬਿਲਕੁਲ ਸਿੰਪਲ ਹੈ, ਖੁਦ ਕਰ ਲਿਓ ਟਰਾਈ। ਉਸੇ ਤਰ੍ਹਾਂ ਜੋ ਤੁਹਾਡੀ ਬੁੱਕ ਵਾਲੇ ਹੋਣਗੇ, ਦੇਖੋ ਮੈਂ ਜੇ ਇਕੱਲਾ ਇਕੱਲਾ ਦੱਸਣ ਲੱਗ ਗਿਆ ਫਿਰ ਤਾਂ ਬਹੁਤ ਮੁਸ਼ਕਿਲ ਹੋ ਜਾਵੇਗੀ, ਫਿਰ ਵੀਡੀਓ ਨਹੀਂ ਪੂਰੀ ਹੋ ਸਕਦੀ, ਫਿਰ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਵੇਗਾ। ਜਿੱਥੇ ਗੱਲ ਕੀਤੀ ਜਾਵੇ under root 3 on a number line, ਇਹ ਪ੍ਰੈਕਟੀਕਲੀ ਪੋਸੀਬਲ ਨਹੀਂ ਹੈ। ਇਹ ਕਾਪੀ ਉੱਤੇ ਕਰਨ ਵਾਲਾ ਕੁਐਸਚਨ ਹੈ। ਤੁਸੀਂ ਇਸ ਕੁਐਸਚਨ ਨੂੰ ਸੇਮ ਨੂੰ ਸਰਚ ਕਰ ਸਕਦੇ ਹੋ YouTube ਦੇ ਉੱਤੇ, ਕਈ ਹੋਰ ਟੀਚਰਸ ਨੇ ਇਹ ਪਾਇਆ ਹੋਇਆ ਹੈ, ਚਾਹੇ ਪੰਜਾਬੀ ਵਿੱਚ ਨਹੀਂ ਪਾਇਆ, ਇੰਗਲਿਸ਼ ਪੰਜਾਬੀ ਦੋਨਾਂ ਦਾ ਸੇਮ ਹੈ, ਕਿਉਂਕਿ ਨੰਬਰ ਲਾਈਨ ਦੇ ਉੱਤੇ ਪ੍ਰਕਾਰ ਦੇ ਨਾਲ ਬਣਾਉਣਾ ਹੈ। ਦੇਖੋ ਮੈਂ ਉੱਪਰ ਉੱਪਰੋਂ ਜ਼ਰੂਰ ਦੱਸ ਸਕਦਾ, ਪਰ ਨਹੀਂ ਠੀਕ ਨਹੀਂ ਲੱਗਦਾ। ਤਾਂ ਦੇਖੋ 10/3 ਦਾ ਦਸ਼ਮਲਵ ਰੂਪ, ਇਹ ਤੁਹਾਡਾ ਹੋਮਵਰਕ ਹੋਣ ਵਾਲਾ ਹੈ। ਇਹ ਜਿਹਾ ਕੁਐਸਚਨ ਮੈਨੂੰ ਤੁਸੀਂ ਨੂੰ ਕਰਾ ਦਿੱਤਾ ਹੈ। ਹੁਣ ਅਗਲਾ ਕੁਐਸਚਨ NCERT ਵਿੱਚੋਂ ਹੈ, ਕਰ ਸਕਦੇ ਹੋ, ਯਾਨੀ ਤੁਹਾਡੀ ਬੁੱਕ ਜੋ ਲੱਗੀ ਹੋਈ ਹੈ ਉਹ NCERT ਵਾਲੀ ਬੁੱਕ ਹੈ, ਤਾਂ ਉਸ ਦੇ ਵਿੱਚੋਂ ਕਰ ਸਕਦੇ ਹੋ। ਅਤੇ ਅਗਲਾ ਵੀ ਉਸ ਦੇ ਵਿੱਚੋਂ ਹੀ ਹੈ, ਇਹ ਵੀ ਕਰ ਲਿਓ। ਤਾਂ ਪਿਆਰੇ ਬੱਚੇ ਇਹ 5 ਕੁਐਸਚਨ ਤਾਂ ਤੁਸੀਂ ਸਭ ਨੂੰ ਦੇ ਦਿੱਤੇ ਹਨ। ਚਲੋ ਹੁਣ ਆਪਾਂ ਚੱਲਦੇ ਹਾਂ ਰੇਸ਼ਨਲਾਈਜ਼ ਕੁਐਸਚਨ ਦੇ ਉੱਤੇ। 1 upon under root 5 plus under root 3। ਤਾਂ ਚਲੋ ਹੁਣ ਸਾਰਾ ਰੇਸ ਕਰ ਦਿੰਦੇ ਹਾਂ।
ਲਾਈਕ ਨਹੀਂ ਕੀਤਾ ਪਿਆਰੇ ਬੱਚਿਓ ਹਜੇ ਤੱਕ ਇਸ ਵੀਡੀਓ ਨੂੰ, ਕਰ ਦਿਓ। ਸਬਸਕ੍ਰਾਈਬ ਨਹੀਂ ਕੀਤਾ ਸਾਡੇ ਚੈਨਲ ਨੂੰ, ਉਹ ਵੀ ਕਰ ਦਿਓ। 1 upon under root 5 plus under root 3, 1 upon under root 5 plus under root 3। ਚਲੋ ਹੁਣ ਦੇਖੋ, ਨੀਚੇ ਵਾਲਾ ਜੋ ਨੰਬਰ ਹੈ ਉਸ ਨੂੰ ਉੱਪਰ ਲਿਖ ਦਿਓ, ਅੰਡਰ ਰੂਟ 5, ਬਸ ਸਾਈਨ ਚੇਂਜ ਕਰ ਦਿਓ, minus under root 3 upon under root 5 minus under root 3। ਚਲੋ ਹੁਣ ਇੱਕ ਨੂੰ ਤਾਂ ਇਸ ਦੇ ਨਾਲ ਗੁਣਾ ਕੀਤਾ, ਇੱਕ ਨੂੰ ਕਿਸੇ ਵੀ ਨੰਬਰ ਨਾਲ ਗੁਣਾ ਕਰੋ, ਉਨਾ ਹੀ ਆ ਜਾਵੇਗਾ। ਉੱਪਰ ਕਿੰਨਾ ਆ ਗਿਆ? Under root 5 minus under root 3। ਆਈ ਗੱਲ ਸਮਝ? ਨੀਚੇ ਇਹ a plus b ਹੈ, ਇਹ a minus b ਹੈ। ਦੇਖੋ ਰਕਮਾਂ ਸੇਮ ਨੇ, ਬਸ ਪਲੱਸ ਮਾਈਨਸ ਦਾ ਫਰਕ ਹੈ। ਤਾਂ ਫਾਰਮੂਲਾ ਲੱਗ ਜਾਵੇਗਾ a the square minus b the square, ਯਾਨੀ ਅੰਡਰ ਰੂਟ 5 ਦੀ ਸਕੁਅਰ ਮਾਈਨਸ ਅੰਡਰ ਰੂਟ 3 ਦੀ ਸਕੁਅਰ। ਦੇਖੋ, ਚਲੋ ਹੁਣ ਅੱਗੇ ਕੀ ਹੋ ਜਾਵੇਗਾ ਕਿ ਅੰਡਰ ਰੂਟ 5 ਮਾਈਨਸ 3 ਉੱਪਰ ਤਾਂ ਉਸੇ ਤਰ੍ਹਾਂ ਰਹੇਗਾ, ਉੱਪਰ ਕੋਈ ਡਿਫਰੈਂਸ ਨਹੀਂ। ਬਸ ਨੀਚੇ ਕੀ ਹੋ ਜਾਵੇਗਾ? ਅੰਡਰ ਰੂਟ ਤੇ 2, ਅੰਡਰ ਰੂਟ ਤੇ 2 ਕੱਟ ਜਾਣਗੇ, ਅੰਡਰ ਰੂਟ ਤੇ 2 ਕੱਟ ਜਾਣਗੇ, ਅੰਡਰ ਰੂਟ ਤੇ 3 ਕੱਟ ਜਾਣਗੇ, ਅੰਡਰ ਰੂਟ ਤੇ 2 ਕੱਟ ਜਾਣਗੇ ਇੱਥੇ ਵੀ। ਤਾਂ ਨੀਚੇ ਆ ਜਾਵੇਗਾ 5 ਮਾਈਨਸ 3, ਯਾਨੀ ਤੁਹਾਡਾ ਆਨਸਰ ਆਵੇਗਾ ਅੰਡਰ ਰੂਟ 5 ਮਾਈਨਸ ਅੰਡਰ ਰੂਟ 3 ਵਟੇ 2। ਹਾਂਜੀ, ਇਹ ਤੁਹਾਡਾ ਬਿਲਕੁਲ ਸਹੀ ਉੱਤਰ ਹੈ। ਚਲੋ ਅੱਗੇ ਵਧਦੇ ਹਾਂ। ਤਾਂ ਸਿੰਪਲੀਫਾਈ ਦਾ ਐਕਸਪ੍ਰੈਸ਼ਨ ਬਿਲਕੁਲ ਸਿੰਪਲ ਹੈ, ਮਲਟੀਪਲਾਈ ਕਰਨਾ। ਇਹ ਵੀ ਇੱਕ ਵਾਰ ਕਰਕੇ ਦਿਖਾ ਦਿੰਦੇ ਹਾਂ, ਕੋਈ ਚੱਕਰ ਨਹੀਂ। ਤਾਂ ਇਸੇ ਨੂੰ ਹੀ ਇਰੇਜ਼ ਕਰ ਦਿੰਦੇ ਹਾਂ। ਦੇਖੋ ਬੱਚਿਆਂ ਨੇ ਉਸੇ ਟਾਈਮ ਦੇ ਉੱਤੇ ਹੀ ਸਕਰੀਨਸ਼ਾਟ ਲੈ ਲਿਆ ਕਰੋ, ਸੌਰੀ, ਤਾਂ ਉਸੇ ਟਾਈਮ ਦੇ ਉੱਤੇ ਹੀ ਸਕਰੀਨਸ਼ਾਟ ਲੈ ਲਿਆ ਕਰੋ। ਮੇਨ ਤਾਂ ਗੱਲ ਇਹ ਹੈ, ਜੇ ਕੁਐਸਚਨ ਕੋਈ ਨਹੀਂ ਸਮਝ ਆਉਂਦਾ, ਨਾਲ ਨਾਲ ਮੈਂ ਤਾਂ ਇਹੀ ਕਹੂੰਗਾ ਕਿ ਨਾਲ ਨਾਲ ਲਿਖੋ, ਪਹਿਲਾਂ ਸਮਝੋ, ਫਿਰ ਵੀਡੀਓ ਨੂੰ ਪਿੱਛੇ ਲੈ ਕੇ ਜਾਓ ਅਤੇ ਫਿਰ ਦੁਬਾਰਾ ਕਰਨ ਵੇਲੇ ਉਸ ਨੂੰ ਲਿਖ ਲਵੋ, ਤੁਹਾਡੀ ਪ੍ਰੈਕਟਿਸ ਅੱਛੀ ਤਰ੍ਹਾਂ ਹੋਵੇਗੀ। ਅਤੇ ਜੇ ਹੋਮਵਰਕ ਐਕਸਟਰਾ ਵੀ ਕਰਨਾ ਹੋਵੇ, ਕੋਈ ਵੀ ਕੁਐਸਚਨ 'ਚ ਡਾਊਟ ਹੋਵੇ, ਤੁਸੀਂ ਮੈਨੂੰ ਟੈਲੀਗ੍ਰਾਮ ਦੇ ਉੱਤੇ ਮੈਸੇਜ ਕਰ ਸਕਦੇ ਹੋ। ਮੈਂਬਰਸ਼ਿਪ ਖਰੀਦੋਗੇ, ਤੁਹਾਨੂੰ ਹੋਰ ਬੈਨੀਫਿਟਸ ਮਿਲਣਗੇ। ਇਸ ਤਰ੍ਹਾਂ 2 plus under root 3, 2 plus under root 2 ਇਹ। ਹਾਂਜੀ, ਕਈ ਸਾਰੇ ਸਟੂਡੈਂਟ ਸਾਡੀ ਮੈਂਬਰਸ਼ਿਪ ਦੇ ਮੈਂਬਰਸ ਨੇ। ਉਹਦੇ ਅਗਲੇ ਸਾਲ ਅਸੀਂ ਬਹੁਤ ਕੁਝ ਲੈ ਕੇ ਆ ਰਹੇ ਹਾਂ ਸਟੂਡੈਂਟਸ ਵਾਸਤੇ, ਮੇਨ ਤਾਂ। ਚਲੋ ਹੁਣ 3 ਨੂੰ ਪਹਿਲਾਂ ਪੂਰੇ ਦੇ ਨਾਲ ਕਰਾਂਗੇ, ਫਿਰ ਅੰਡਰ ਰੂਟ 3 ਨੂੰ ਪੂਰੇ ਨਾਲ ਕਰਾਂਗੇ। ਚਲੋ ਆਜੋ ਕਰੀਏ, ਪੈਨ ਚੇਂਜ ਕਰ ਲੈਂਦੇ ਹਾਂ ਤਾਂ ਕਿ ਕਲੀਅਰਲੀ ਦਿਖੇ। ਹਾਂਜੀ, ਤਾਂ 3 ਗੁਣਾ 2 ਪਲੱਸ ਅੰਡਰ ਰੂਟ 2, ਫਿਰ ਆਪਾਂ ਮਲਟੀਪਲਾਈ ਕਰਦੇ ਹਾਂ ਅੰਡਰ ਰੂਟ 3 ਗੁਣਾ 2 ਪਲੱਸ ਅੰਡਰ ਰੂਟ 2। ਚਲੋ ਹੁਣ 3 ਨੂੰ 2 ਨਾਲ ਕੀਤਾ, ਕਿੰਨਾ ਆ ਗਿਆ? 6 ਆ ਗਿਆ। 3 ਨੂੰ ਅੰਡਰ ਰੂਟ 2 ਨਾਲ ਕੀਤਾ, ਕਿੰਨਾ ਆ ਗਿਆ? 3 ਅੰਡਰ ਰੂਟ 2।
ਇੰਨੀ ਕੁ ਗੱਲ ਸਮਝ ਆ ਗਈ ਹੋਵੇਗੀ, ਬਿਲਕੁਲ ਸਿੰਪਲ ਜਿਹੀ ਗੱਲ ਸੀ। ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਅੰਡਰ ਰੂਟ 3 ਨੂੰ 2 ਨਾਲ ਕੀਤਾ, ਕਿੰਨਾ ਆ ਗਿਆ? 2 ਅੰਡਰ ਰੂਟ 3। ਕਿੰਨਾ ਆ ਗਿਆ? 2 ਅੰਡਰ ਰੂਟ 3। ਫਿਰ ਅੰਡਰ ਰੂਟ 3 ਨੂੰ ਅੰਡਰ ਰੂਟ 2 ਨਾਲ ਕੀਤਾ ਤਾਂ ਅੰਡਰ ਰੂਟ 6 ਆ ਜਾਵੇਗਾ। ਬਸ ਫਿਰ ਇਹ ਤੁਹਾਡਾ ਉੱਤਰ ਹੈ। ਕੁਛ ਨਹੀਂ ਕਰਨਾ। ਜੋ ਬੱਚੇ ਨੇ ਇਹਨਾਂ ਦੋਨਾਂ ਨੂੰ ਜੋੜਿਆ, ਬਿਲਕੁਲ ਗਲਤ ਹੈ, ਨਹੀਂ ਜੋੜਨਾ, ਕਿਉਂਕਿ ਦੇਖੋ ਇੱਕ ਤਾਂ ਹੈ ਅੰਡਰ ਰੂਟ 2, ਇੱਕ ਹੈ ਅੰਡਰ ਰੂਟ 3, ਤਾਂ ਦੋਵਾਂ ਵਿੱਚ ਫਰਕ ਹੁੰਦਾ ਹੈ। ਇੰਨੀ ਗੱਲ ਜ਼ਰੂਰ ਯਾਦ ਰੱਖਿਓ ਇਸ ਤਰ੍ਹਾਂ। ਤਾਂ ਬਸ ਇਹੀ ਤੁਹਾਡਾ ਆਨਸਰ ਹੈ, ਇਹ ਪਿਆਰੇ ਬੱਚੇ ਤੋਂ ਸਭ ਦਾ ਆਨਸਰ ਹੈ। ਚਲੋ ਅੱਗੇ ਹੈ 1/3, 1/3 ਦੀ ਪਾਵਰ 5 ਦੀ ਪਾਵਰ 4। ਤਾਂ ਇਹ ਕੀ ਹੋ ਜਾਵੇਗਾ? ਇੱਥੇ ਹੀ ਕਰਕੇ ਦਿਖਾ ਦਿੰਦਾ। 1/3 ਦੀ power 5 the power 4 is equal to, ਦੇਖੋ ਜਦ ਪਾਵਰ ਦੀ ਪਾਵਰ ਹੋਵੇ ਤਾਂ ਮਲਟੀਪਲਾਈ ਹੋ ਜਾਂਦੀ ਹੈ। 1/3 ਦੀ ਪਾਵਰ ਇੱਥੇ ਆ ਜਾਵੇਗਾ 4, ਇੱਥੇ 5 ਮਲਟੀਪਲਾਈ 4 ਕਿੰਨਾ ਹੋ ਜਾਵੇਗਾ? 20 ਹੋ ਜਾਵੇਗਾ। ਤਾਂ ਕਿੰਨਾ ਆ ਜਾਵੇਗਾ? 1 ਦੀ ਪਾਵਰ 4 ਤਾਂ 1 ਦੀ ਪਾਵਰ 4 1 ਹੀ ਬਣ ਜਾਵੇਗੀ। 3 ਦੀ ਪਾਵਰ 20 ਆ ਜਾਵੇਗੀ, 1/3 ਦੀ ਪਾਵਰ 20। ਇਸ ਤਰ੍ਹਾਂ ਇਸ ਦਾ ਉੱਤਰ ਆਵੇਗਾ। ਚਲੋ ਹੁਣ ਇੱਕ ਵਾਰ ਇਸ ਨੂੰ ਸਾਰੇ ਨੂੰ ਇਰੇਸ ਕਰ ਦਿੰਦੇ ਆਪਾਂ। ਬਸ ਲਾਸਟ ਰਹਿ ਚੁੱਕਿਆ, ਫਾਰਮੂਲੇ ਬੇਸਡ ਨੇ, ਮੈਚਿੰਗ ਕਰਨੀ ਹੈ, ਤਾਂ ਚਲੋ ਕਰੀਏ। ਅੰਡਰ ਰੂਟ ਏ ਬੀ ਇਹ ਆ ਜਾਵੇਗਾ, ਸਿਖਾਇਆ ਹੈ ਅੱਜ ਹੀ। ਤੇ ਅੱਗੇ ਜੋ ਹੈ ਤੁਹਾਡਾ ਇਹ ਵਾਲਾ, ਇਹ ਇਸ ਦੇ ਇਕੁਅਲ ਆ ਜਾਵੇਗਾ। ਨੈਕਸਟ ਜੋ ਹੈ ਪਿਆਰੇ ਬੱਚੇ ਤੋਂ ਸਭ ਦਾ ਇਹ ਵਾਲਾ ਜੋ ਫਾਰਮੂਲਾ ਹੈ, ਯਾਨੀ a, ਇੱਥੇ a the square ਹੋਵੇਗੀ, b ਦੀ ਸਕੁਅਰ ਹੋਵੇਗੀ, ਤੇ a the square minus under root b the square, ਯਾਨੀ ਕਿੰਨਾ ਆ ਜਾਵੇਗਾ? A square minus b, a square minus b, ਇਹ ਹੋ ਜਾਵੇਗਾ ਇਸ ਦਾ। ਅਤੇ ਲਾਸਟ ਵਾਲਾ ਇਹ ਬਚਿਆ, ਬਿਲਕੁਲ ਸਿੰਪਲ ਸਿੰਪਲ ਇਹ ਹੋ ਜਾਵੇਗਾ। ਸਾਰੀ ਦੀ ਸਾਰੀ ਮੈਚਿੰਗ ਕਰਵਾ ਦਿੱਤੀ ਹੈ ਪਿਆਰੇ ਬੱਚਿਓ, ਪੂਰੀ ਦੀ ਪੂਰੀ ਸ਼ੀਟ ਵੀ ਕਰਵਾ ਦਿੱਤੀ ਹੈ ਮੇਨਲੀ। ਤਾਂ ਬਸ ਜੋ ਕੁਝ ਕੁਐਸਚਨ ਨੇ ਉਹ ਤੁਸੀਂ ਕਰਕੇ ਮੈਨੂੰ ਆਪਣੇ ਹੋਮਵਰਕ ਦੇ ਤੌਰ ਦੇ ਉੱਤੇ ਟੈਲੀਗ੍ਰਾਮ ਦੇ ਉੱਤੇ ਭੇਜ ਦੇਣੇ ਹਨ। ਧੰਨਵਾਦ ਪਿਆਰੇ ਬੱਚਿਓ ਅੱਜ ਦੀ ਵੀਡੀਓ ਨੂੰ ਪੂਰੇ ਦੇਖਣ ਦੇ ਲਈ। ਬਾਏ ਬਾਏ, ਅਗਲੀ ਵੀਡੀਓ ਅਸੀਂ ਜਲਦੀ ਹੀ ਲੈ ਕੇ ਆਵਾਂਗੇ।